ਕੂੜਾ ਲਿਆਓ, ਪੈਸੇ ਕਮਾਓ ਤੇ ਇਨਾਮ ਪਾਓ। ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ।
ਪਰ ਰਣਸੀਂਹ ਕਲਾਂ ਇੱਕ ਭਾਰਤ ਦਾ ਔਰ ਪੰਜਾਬ ਦਾ ਨਿਵੇਕਲਾ ਪਿੰਡ ਬਣ ਗਿਆ, ਜਿਹਨੇ ਦੁਨੀਆ ਦੇ ਵਿੱਚ ਉਦਾਹਰਨ ਖੜ੍ਹੀ ਕਰਤੀ ਕਿ ਕੂੜੇ ਬਦਲੇ ਪੈਸੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਹਿਲਾ ਅਜਿਹਾ ਪਿੰਡ ਹੈ ਜਿੱਥੇ ਤੁਹਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਕੂੜਾ ਲਿਆਓਗੇ ਤਾਂ ਤੁਹਾਨੂੰ ਪੈਸੇ ਦਿੱਤੇ ਜਾਣਗੇ, ਉਹਦੇ ਇਨਾਮ ਦਿੱਤਾ ਜਾਵੇਗਾ।
ਵਧੀਆ ਢੰਗ ਨਾਲ ਸਾਡੇ ਕੋਲੇ ਪ੍ਰੋਪਰ ਇੱਥੇ ਕੂੜਾ ਲੈ ਕੇ ਆਉਣਗੀਆਂ ਔਰਤਾਂ, ਅਸੀਂ ਉਹਨਾਂ ਨੂੰ ਗਿਫਟ ਦੇਣੇ ਆ।
ਅੱਛਾ।
ਦੁਨੀਆ ਦੇ ਡਿਵੈਲਪ ਦੇਸ਼ ਆ, ਕੈਨੇਡਾ, ਅਮਰੀਕਾ ਵਰਗੇ ਦੇਸ਼ ਵੀ, ਉੱਥੇ ਵੀ ਕੂੜੇ ਦੇ ਪੈਸੇ ਲਏ ਜਾਂਦੇ ਲੋਕਾਂ ਤੋਂ। ਉਹ ਕੂੜੇ ਨੂੰ ਸਮੇਟਣ ਦੇ ਪੈਸੇ ਲਏ ਜਾਂਦੇ, ਉਹਨੂੰ ਰੀਸਾਈਕਲ ਕਰਨ ਦੇ ਪੈਸੇ ਲਏ ਜਾਂਦੇ ਆ, ਕਿਉਂਕਿ ਖਾਣਾ ਅਸੀਂ ਗੱਡੀ 'ਚ ਆ, ਗੰਦ ਅਸੀਂ ਸੜਕ ਤੇ ਪਾਉਣਾ, ਫਿਰ ਦੇਸ਼ ਕਿਵੇਂ ਸਾਡਾ ਸਾਫ਼ ਸੁਥਰਾ ਸਵੱਛ ਹੋ ਸਕਦਾ? ਨਹੀਂ ਸੋਚ ਸਕਦੇ। ਇਸ ਕਰਕੇ ਮੈਂ ਕੈਨੇਡਾ ਸੋਚ ਕੇ ਆਇਆ ਸੀ ਕਿ ਆਪਦੇ ਪਿੰਡ ਨੂੰ ਸਾਫ਼ ਸੁਥਰਾ ਸੋਹਣਾ ਪਿੰਡ ਬਣਾਉਣਾ। ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸੇ ਖਾਵਾਂਗੇ, ਪੈਸੇ ਖਾਣ ਵਾਲੇ ਤੱਕ ਹੀ ਸਮਝਿਆ ਜਾਂਦਾ। ਨਾ ਮੈਂ ਸਰਪੰਚ ਆਪਣੇ ਘਰ ਦੇ ਬਾਹਰ ਸਰਪੰਚ ਲਿਖਾਉਣ ਨੂੰ ਬਣਿਆ ਸੀ, ਨਾ ਮੈਂ ਸਰਪੰਚ ਇਹ ਕੰਮ ਨੂੰ ਬਣਿਆ ਸੀ ਕਿ ਲੋਕ ਮੈਨੂੰ ਕਹਿਣ ਸਰਪੰਚ ਸਾਹਿਬ, ਇਸ ਕੰਮ ਨੂੰ ਨਹੀਂ ਬਣਿਆ ਸੀ। ਮੈਂ ਸਰਪੰਚ ਪਿੰਡ ਦਾ ਪੁੱਤ ਬਣ ਕੇ ਪਿੰਡ ਦਾ ਕੰਮ ਕਰਨ ਲਈ ਬਣਿਆ ਸੀ। ਟਾਰਗੇਟ ਸੀ ਸਾਡਾ, ਸਾਡੇ ਲਈ ਚੈਲੰਜ ਵੀ ਸੀ ਕਿ ਅਸੀਂ ਆਪਣੇ ਪਿੰਡ ਚੋਂ ਨਾਲੀਆਂ ਖਤਮ ਕਰਨੀਆਂ। ਕਿ ਕਦੇ ਤੁਸੀਂ ਸੁਣਿਆ ਨਹੀਂ ਹੋਣਾ ਕਿ ਰੂੜੀਆਂ 'ਚ ਪੱਖੇ ਚੱਲਦੇ ਆ।
ਅੱਛਾ।
ਰਣਸੀਂਹ ਕਲਾਂ ਦੀਆਂ ਰੂੜੀਆਂ 'ਚ ਪੱਖੇ ਚੱਲਦੇ ਆ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਇੱਥੇ ਗੰਦਗੀ ਜਿਹੜੀ ਸਾਡਾ ਕੂੜਾ ਆਉਣਾ ਔਰ ਕੂੜੇ ਨੂੰ ਅਸੀਂ ਖਾਦ ਬਣਾਉਣਾ।
ਕਿ ਪਹਿਲਾ ਅਜਿਹਾ ਦਫ਼ਤਰ ਹੈ ਜਿੱਥੇ ਕੂੜਾ ਘਰ ਲਿਖਿਆ ਹੋਇਆ, ਇੱਥੇ ਕੂੜਾ ਸਟੋਰ ਕੀਤਾ ਜਾਏਗਾ। ਦਫ਼ਤਰ ਤਾਂ ਮੈਂ ਬਹੁਤ ਦੇਖਿਆ, ਇਹ ਦਫ਼ਤਰ 'ਚ ਕੀ ਖਾਸ ਹੈ ਇੱਦਾਂ ਦਾ?
ਇਹਨੂੰ ਜਿਹੜੀ ਅੱਜ ਸਾਡੇ ਲਈ ਇੱਕ ਲੋਕਾਂ ਲਈ ਸਮੱਸਿਆ ਬਣੀ ਹੋਈ ਹੈ ਕੂੜੇ ਦੀ, ਅਸੀਂ ਉਹਨੂੰ ਵਰਦਾਨ ਦੇ ਰੂਪ 'ਚ ਬਣਾਵਾਂਗੇ।
ਬਿਲਕੁਲ।
ਇਹ ਵਰਦਾਨ ਬਣੂਗਾ ਕੂੜਾ ਘਰ ਲੋਕਾਂ ਲਈ।
ਕੂੜੇ ਬਿਮਾਰੀਆਂ ਦਾ ਘਰ ਵੀ
ਬਿਮਾਰੀਆਂ ਦਾ ਘਰ ਬਣ ਰਹੇ ਆ। ਅਸੀਂ ਉਹ ਸਾਰੀਆਂ ਗੱਲਾਂ ਤੋਂ ਛੁਟਕਾਰਾ ਪਾਵਾਂਗੇ, ਸਾਡੀਆਂ ਬਿਮਾਰੀਆਂ ਵੀ ਖਤਮ ਹੋਣਗੀਆਂ। ਰਣਸੀਂਹ ਕਲਾਂ ਦੇ ਵਿੱਚ ਕੋਈ ਟਾਈਫਾਇਡ, ਮਲੇਰੀਏ ਦਾ ਮਰੀਜ਼ ਨਹੀਂ ਪੈਦਾ ਹੁੰਦਾ, ਕਿ ਉਹਦਾ ਕਾਰਨ ਆ ਕਿਉਂਕਿ ਸਾਡੇ ਨਾਲੀਆਂ ਹੀ ਹੈ ਨਹੀਂ, ਕਿਉਂਕਿ ਮੱਛਰ ਹੀ ਨਹੀਂ ਪੈਦਾ ਹੁੰਦਾ, ਬਦਬੂ ਹੀ ਨਹੀਂ ਪੈਦਾ ਹੁੰਦੀ, ਗੰਦਾ ਪਾਣੀ ਨਹੀਂ ਬਾਹਰ ਆਉਂਦਾ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ। ਭਗਵੰਤ ਮਾਨ ਹੋਣੀਂ ਵੀ ਰਣਸੀਂਹ ਕਲਾਂ, ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਆ ਕੇ ਗਏ, ਦੇਖ ਕੇ ਗਏ, ਉਹ ਬੋਲ ਕੇ ਗਏ ਸੀ ਕਿ ਰਣਸੀਂਹ ਕਲਾਂ ਤੋਂ ਪਿੰਡਾਂ ਨੂੰ ਸਿੱਖਣ ਦੀ ਲੋੜ ਨਹੀਂ, ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖਣ ਕਿ ਕੰਮ ਕਿਵੇਂ ਕਰਨਾ। ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖ ਰਹੀਆਂ ਕਿ ਰਣਸੀਂਹ ਕਲਾਂ ਕੰਮ ਕਿਵੇਂ ਕਰਨਾ, ਸਾਡੇ ਲਈ ਬੜੀ ਮਾਣ ਦੀ ਗੱਲ।
ਪੰਜਾਬ ਦੇ ਪਹਿਲੇ ਐਸੇ ਨਿਵੇਕਲੇ ਪਿੰਡ ਵਿੱਚ ਲੈ ਕੇ ਆਏ ਆਂ ਜਿੱਥੇ ਕੂੜਾ ਲਿਆਓ ਤੇ ਇਨਾਮ ਪਾਓ ਦੀ ਸਕੀਮ ਸ਼ੁਰੂ ਕੀਤੀ ਗਈ ਹੈ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੀਵਾਰ ਉੱਤੇ ਲਿਖਿਆ ਹੈ, "ਕੂੜਾ ਲਿਆਓ, ਪੈਸੇ ਕਮਾਓ ਤੇ ਇਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ। ਗ੍ਰਾਮ ਪੰਚਾਇਤ ਰਣਸੀਂਹ ਕਲਾਂ, ਜ਼ਿਲ੍ਹਾ ਮੋਗਾ।" ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਹਿਲਾ ਅਜਿਹਾ ਪਿੰਡ ਹੈ ਜਿੱਥੇ ਤੁਹਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਕੂੜਾ ਲਿਆਓਗੇ ਤਾਂ ਤੁਹਾਨੂੰ ਪੈਸੇ ਦਿੱਤੇ ਜਾਣਗੇ, ਉਹਦੇ ਇਨਾਮ ਦਿੱਤਾ ਜਾਵੇਗਾ। ਇਨਾਮ ਕੀ ਕੀ ਦਿੱਤੇ ਜਾਣਗੇ, ਕੀ ਕੀ ਇਨਾਮ ਵਿੱਚ ਦਿੱਤਾ ਜਾਵੇਗਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ ਕਿ ਪਿੰਡ ਦੇ ਵਿਕਾਸ ਲਈ ਹੋਰ ਕੀ ਕੀ ਕੰਮ ਕੀਤੇ ਜਾ ਰਹੇ ਆ ਅਜਿਹੇ। ਤਾਂ ਪਹਿਲੀ ਵਾਰੀ ਤੁਸੀਂ ਵੀ ਇਹ ਤਸਵੀਰਾਂ ਦੇਖੀਆਂ ਹੋਣਗੀਆਂ। ਮੈਨੂੰ ਨਹੀਂ ਲੱਗਦਾ ਅੱਜ ਤੱਕ ਤੁਸੀਂ ਪੰਜਾਬ 'ਚ ਕੋਈ ਅਜਿਹਾ ਪਿੰਡ ਦੇਖਿਆ ਹੋਏਗਾ ਜਿੱਥੇ ਅਜਿਹਾ ਉਪਰਾਲਾ ਕੀਤਾ ਜਾਵੇ ਕਿ ਕੂੜਾ ਲਿਆਓ ਤੇ ਪੈਸੇ ਪਾਓ ਜਾਂ ਇਨਾਮ ਪਾਓ। ਤਾਂ ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਂ ਪਹਿਲਾ ਪਿੰਡ ਮੈਂ ਹੀ ਅਜਿਹਾ ਦੇਖਿਆ ਕਿ ਜਿੱਥੇ ਤੁਸੀਂ ਇਹ ਲਿਖਿਆ ਕਿ ਕੂੜਾ ਲਿਆਓ ਤੇ ਇਨਾਮ ਪਾਓ। ਕੀ ਹੈ ਇਹ?
ਬਿਲਕੁਲ, ਇਹ ਬੜੀ ਨਿਵੇਕਲੀ ਗੱਲ ਆ ਰਣਸੀਂਹ ਕਲਾਂ ਦੀ ਕਿ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ, ਕਿਉਂਕਿ ਦੁਨੀਆ ਦੇ ਵਿੱਚ ਜਿਹੜੇ ਦੁਨੀਆ ਦੇ ਡਿਵੈਲਪ ਦੇਸ਼ ਆ, ਕੈਨੇਡਾ, ਅਮਰੀਕਾ ਵਰਗੇ ਦੇਸ਼ ਵੀ, ਉੱਥੇ ਵੀ ਕੂੜੇ ਦੇ ਪੈਸੇ ਲਏ ਜਾਂਦੇ ਆ ਲੋਕਾਂ ਤੋਂ। ਉਹ ਕੂੜੇ ਨੂੰ ਸਮੇਟਣ ਦੇ ਪੈਸੇ ਲਏ ਜਾਂਦੇ, ਉਹਨੂੰ ਰੀਸਾਈਕਲ ਕਰਨ ਦੇ ਪੈਸੇ ਲਏ ਜਾਂਦੇ ਆ। ਪਰ ਰਣਸੀਂਹ ਕਲਾਂ ਇੱਕ ਭਾਰਤ ਦਾ ਔਰ ਪੰਜਾਬ ਦਾ ਨਿਵੇਕਲਾ ਪਿੰਡ ਬਣ ਗਿਆ, ਜਿਹਨੇ ਦੁਨੀਆ ਦੇ ਵਿੱਚ ਉਦਾਹਰਨ ਖੜੀ ਕਰਤੀ ਕਿ ਕੂੜੇ ਬਦਲੇ ਪੈਸੇ, ਕੂੜੇ ਬਦਲੇ ਇਨਾਮ। ਇਹ ਨਿਵੇਕਲੀ ਗੱਲ ਹੈ, ਕਿਉਂਕਿ ਕੂੜਾ ਇੱਕ ਬਹੁਤ ਵੱਡੀ ਸਮੱਸਿਆ ਦੁਨੀਆ ਲਈ ਬਣ ਰਿਹਾ ਔਰ ਖਾਸ ਕਰਕੇ ਭਾਰਤ ਦੇ ਵਿੱਚ। ਔਰ ਸਮੇਂ-ਸਮੇਂ ਸਿਰ ਭਾਰਤ ਦੇ ਵਿੱਚ ਦੇਸ਼ ਨੂੰ ਸਵੱਛ ਕਰਨ ਦੀਆਂ ਮੁਹਿੰਮਾਂ ਵੀ ਚਲਾਈਆਂ ਜਾਂਦੀਆਂ, ਜਿਹੜੀਆਂ ਫੇਲ ਹੋ ਜਾਂਦੀਆਂ। ਪਰ ਇਹ ਕਿਹੇ ਜਿਹੀ ਖਾਸ ਮੁਹਿੰਮ ਸ਼ੁਰੂ ਕੀਤੀ ਗਈ ਹੈ ਰਣਸੀਂਹ ਕਲਾਂ ਵੱਲੋਂ ਕਿ ਕੂੜਾ ਲਿਆਓ ਤੇ ਪੈਸੇ ਕਮਾਓ। ਇਹ ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਹਾਡੇ ਵਰਗੇ ਪੱਤਰਕਾਰ, ਡੇਲੀ ਪੋਸਟ ਦੀ ਪੂਰੀ ਟੀਮ ਅੱਜ ਰਣਸੀਂਹ ਕਲਾਂ ਦੀ ਜਿਹੜੀ ਇਹ ਕੂੜੇ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਨੂੰ ਦਿਖਾਉਣ ਲਈ ਆਏ ਹੋ। ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਹਾਰਦਿਕ ਸਵਾਗਤ ਕਰਦਾ ਕਿ ਰਣਸੀਂਹ ਕਲਾਂ ਤੁਸੀਂ ਆਏ ਹੋ।
ਤਾਂ ਬਿਲਕੁਲ, ਜਦੋਂ ਤੁਸੀਂ ਕੈਨੇਡਾ ਗਏ ਸੀ, ਉਸ ਤੋਂ ਬਾਅਦ ਹੀ ਸੋਚਿਆ ਸੀਗਾ ਕਿ ਇੱਦਾਂ ਮੈਂ ਵੀ ਆਪਣੇ ਪਿੰਡ ਵਿੱਚ ਸਫਾਈ ਨੂੰ ਲੈ ਕੇ ਇੱਕ ਨਵਾਂ ਉਪਰਾਲਾ ਕਰਨਾ?
ਬਿਲਕੁਲ ਜੀ, ਕੈਨੇਡਾ ਵਰਗੇ ਦੇਸ਼ ਬੜੇ ਸਾਫ਼ ਸੁਥਰੇ ਦੇਸ਼ ਆ, ਬੜੀ ਹਰਿਆਲੀ ਆ ਉੱਥੇ, ਕਿਉਂਕਿ ਉੱਥੋਂ ਦਾ ਹਰ ਬੰਦਾ, ਹਰ ਬੱਚਾ ਬੱਚੀ ਇਸ ਗੱਲ ਤੇ ਲੱਗਿਆ ਹੋਇਆ ਕਿ ਦੇਸ਼ ਨੂੰ ਸਾਫ਼ ਸੁਥਰਾ ਰੱਖਣਾ। ਔਰ ਮੈਂ ਵੀ ਉੱਥੋਂ ਹੀ ਪ੍ਰਭਾਵਿਤ ਹੋ ਕੇ ਆਇਆ ਕਿ ਅਸੀਂ ਵੀ ਆਪਣੇ ਪਿੰਡਾਂ ਨੂੰ, ਆਪਣੇ ਦੇਸ਼ ਨੂੰ ਕੈਨੇਡਾ ਨਾਲੋਂ ਸੋਹਣਾ ਬਣਾ ਸਕਦੇ ਹਾਂ, ਕਿਉਂਕਿ ਸਾਨੂੰ ਆਪਣੇ ਪਿੰਡਾਂ ਲਈ ਕੰਮ ਕਰਨ ਦੀ ਲੋੜ ਆ, ਸਾਨੂੰ ਆਪਣੀਆਂ ਆਦਤਾਂ ਬਦਲਣ ਦੀ ਲੋੜ ਆ, ਕਿਉਂਕਿ ਸਾਡਾ ਦੇਸ਼ ਅੱਜ ਵੀ ਤੁਸੀਂ ਦੇਖੋ ਉੱਥੇ ਹੀ ਖੜਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਵੀ ਅਸੀਂ ਕੋਈ ਐਡਾ ਵੱਡਾ ਵਿਕਾਸ ਨਹੀਂ ਕੀਤਾ ਕਿ ਸਾਫ਼ ਸੁਥਰਾ ਸਾਡਾ ਦੇਸ਼ ਨਹੀਂ ਹੋ ਪਾ ਰਿਹਾ। ਉਹਦਾ ਕਾਰਨ ਆ ਕਿ ਸਾਡੀਆਂ ਆਦਤਾਂ ਸਾਡੇ ਦੇਸ਼ ਦੇ ਲੋਕਾਂ ਦੀਆਂ ਹਜੇ ਵੀ ਓਨੀਆਂ ਮਾੜੀਆਂ ਹੈ, ਕਿਉਂਕਿ ਕੇਲੇ ਅਸੀਂ ਆਪਣੀ ਕਾਰ ਦੇ ਵਿੱਚ ਗੱਡੀ 'ਚ ਖਾਣੇ, ਛਿਲਕਾ ਅਸੀਂ ਯਾਨੀ ਕਿ ਸੜਕ ਤੇ ਸਿੱਟਣਾ, ਕਿਉਂਕਿ ਖਾਣਾ ਅਸੀਂ ਗੱਡੀ 'ਚ ਆ, ਗੰਦ ਅਸੀਂ ਸੜਕ ਤੇ ਪਾਉਣਾ, ਫਿਰ ਦੇਸ਼ ਕਿਵੇਂ ਸਾਡਾ ਸਾਫ਼ ਸੁਥਰਾ ਸਵੱਛ ਹੋ ਸਕਦਾ? ਨਹੀਂ ਸੋਚ ਸਕਦੇ। ਇਸ ਕਰਕੇ ਮੈਂ ਕੈਨੇਡਾ ਸੋਚ ਕੇ ਆਇਆ ਸੀ ਕਿ ਆਪਦੇ ਪਿੰਡ ਨੂੰ ਸਾਫ਼ ਸੁਥਰਾ ਸੋਹਣਾ ਪਿੰਡ ਬਣਾਉਣਾ, ਔਰ 2013 ਦੇ ਵਿੱਚ ਅਸੀਂ ਆਪਣੇ ਪਿੰਡ ਨੂੰ ਸਾਫ਼ ਸੁਥਰਾ ਕਰਨ ਦੀ ਖਾਤਰ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਔਰ ਜਿਹਦੇ ਕਰਕੇ ਸਭ ਤੋਂ ਪਹਿਲਾਂ ਅਸੀਂ ਪਿੰਡ ਨੂੰ ਗੰਦੇ ਪਾਣੀ ਤੋਂ ਮੁਕਤ ਕਰਨ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਕਿਉਂਕਿ ਦੋ ਸਮੱਸਿਆਵਾਂ ਸਭ ਤੋਂ ਵੱਡੀਆਂ, ਪਹਿਲੀ ਸਮੱਸਿਆ ਗੰਦੇ ਪਾਣੀ ਦੀ ਔਰ ਦੂਜੀ ਸਮੱਸਿਆ ਗੰਦੇ ਕੂੜੇ ਦੀ। ਇਹ ਦੋਨੇ ਸਮੱਸਿਆ ਨੂੰ ਹੱਲ ਕਰਨ ਦੀ ਖਾਤਰ ਅਸੀਂ ਸਟੈਪ ਬਾਈ ਸਟੈਪ ਕੰਮ ਸ਼ੁਰੂ ਕੀਤਾ। ਪਹਿਲਾਂ ਅਸੀਂ ਪਹਿਲੇ ਸਟੈਪ ਦੇ ਵਿੱਚ ਆਪਣੇ ਪਿੰਡ ਨੂੰ ਨਾਲੀਆਂ ਤੋਂ ਮੁਕਤ ਕਰਨ ਦੀ ਖਾਤਰ, ਗੰਦੇ ਪਾਣੀ ਤੋਂ ਮੁਕਤ ਕਰਨ ਦੀ ਖਾਤਰ ਪਿੰਡ ਵਿੱਚ ਸੀਵਰੇਜ ਪਾਇਆ ਔਰ ਮੈਨੂੰ ਖੁਸ਼ੀ ਹੈ ਕਿ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਸੀਵਰੇਜ ਪਾ ਕੇ ਅਸੀਂ ਪੂਰਾ ਗਲੀਆਂ ਨੂੰ ਇੰਟਰਲੋਕ ਟਾਈਲਾਂ ਨਾਲ ਪੱਕਾ ਕਰਤਾ। ਅੱਜ ਦੇਸ਼ ਦੀ ਆਜ਼ਾਦੀ ਤੋਂ ਬਾਅਦ 75 ਸਾਲ ਹੋ ਗਏ, ਹਜੇ ਤੱਕ ਗਲੀਆਂ ਨਾਲੀਆਂ ਦੇ ਕੰਮ ਹੀ ਨਹੀਂ ਖਤਮ ਕੀਤੇ ਦੇਸ਼ ਨੇ। ਔਰ ਅੱਜ ਵੀ ਪਿੰਡਾਂ ਦੇ ਵਿੱਚ ਜਿਹੜੀ ਗ੍ਰਾਂਟ ਆ ਰਹੀ ਹੈ, ਇਸ ਪਰਪਜ਼ ਲਈ ਆ ਰਹੀ ਹੈ ਕਿ ਗਲੀਆਂ ਨਾਲੀਆਂ ਦਾ ਪਰਪਜ਼ ਹੁੰਦਾ ਵਿਕਾਸ ਕੀਤਾ ਜਾਵੇ। ਫਿੱਟੇ ਲਾਹਨਤ, ਜਿਹੜੇ ਦੇਸ਼ ਨੇ ਹਜੇ ਤਾਈਂ ਗਲੀਆਂ ਨਾਲੀਆਂ ਨਹੀਂ ਕੰਪਲੀਟ ਕੀਤੀਆਂ, ਉਹਨਾਂ ਨੇ ਹੋਰ ਕੀ ਤਰੱਕੀ ਕਰਨੀ ਹੈ? ਇਸ ਕਰਕੇ ਟਾਰਗੇਟ ਸੀ ਸਾਡਾ, ਸਾਡੇ ਲਈ ਚੈਲੰਜ ਵੀ ਸੀ ਕਿ ਅਸੀਂ ਆਪਣੇ ਪਿੰਡ ਚੋਂ ਨਾਲੀਆਂ ਖਤਮ ਕਰਨੀਆਂ ਔਰ ਅਸੀਂ ਨਾਲੀਆਂ ਖਤਮ ਕੀਤੀਆਂ ਔਰ ਗੰਦੇ ਪਾਣੀ ਨੂੰ ਅਸੀਂ ਖਤਮ ਕਰਕੇ ਉਹਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਇਆ ਔਰ ਦੇਸ਼ ਦਾ ਪਹਿਲਾ ਪਿੰਡ ਰਣਸੀਂਹ ਕਲਾਂ ਬਣਿਆ ਕਿ ਜਿੱਥੇ ਗੰਦੇ ਪਾਣੀ ਨੂੰ ਟਰੀਟ ਕਰਕੇ ਅਸੀਂ 100 ਏਕੜ ਉਹਦੇ ਨਾਲ ਖੇਤੀ ਕਰਦੇ ਹਾਂ ਟਰੀਟਮੈਂਟ ਪਲਾਂਟ ਰਾਹੀਂ। ਔਰ ਸਭ ਤੋਂ ਮਾਣ ਵਾਲੀ ਗੱਲ ਆ, ਉਦੋਂ ਬਿਨਾਂ ਕਿ ਜਿਹੜੇ ਅੱਜ ਪਿੰਡਾਂ ਦੇ ਵਿੱਚ ਗੰਦੇ ਛੱਪੜ ਹੋ ਗਏ, ਜਿਹੜੇ ਛੱਪੜ ਬੜੇ ਸਾਫ਼ ਸੁਥਰੇ ਹੁੰਦੇ ਸੀ, ਬੜੇ ਸਵੱਛ ਹੁੰਦੇ ਸੀ, ਅੱਜ ਉਹਨਾਂ ਗੰਦੇ ਛੱਪੜਾਂ ਦੇ ਉੱਤੋਂ ਜੀ ਬਦਬੂ ਆਉਣ ਲੱਗ ਗਈ। ਅੱਜ ਅਸੀਂ ਉਹਨਾਂ ਛੱਪੜਾਂ ਨੂੰ ਖੂਬਸੂਰਤ ਝੀਲਾਂ ਦੇ ਵਿੱਚ ਤਬਦੀਲ ਕੀਤਾ। ਅੱਜ ਰਣਸੀਂਹ ਕਲਾਂ ਦੇ ਛੱਪੜਾਂ ਤੇ ਬਦਬੂ ਨਹੀਂ ਆਉਂਦੀ, ਅੱਜ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ ਰਣਸੀਂਹ ਕਲਾਂ ਦੇ ਛੱਪੜਾਂ ਤੇ, ਕਿਉਂਕਿ ਉਹਨੂੰ ਸਵੱਛ ਕਰਤਾ। ਉਹਦੇ ਵਿੱਚ ਮੀਂਹ ਵਾਲਾ ਪਾਣੀ ਅਸੀਂ ਜਿਹੜਾ ਪੂਰਾ ਸਟੋਰ ਕਰਦੇ ਹਾਂ ਔਰ ਰੀਚਾਰਜ ਵੀ ਕਰਦੇ ਹਾਂ। ਐਵੇਂ ਹੀ ਅਸੀਂ ਆਪਣੇ ਉਦੋਂ ਬਾਅਦ ਪਿੰਡ ਦੇ ਵਿੱਚ ਗੰਦੀਆਂ ਥਾਵਾਂ ਸੀ, ਜਿੱਥੇ ਰੂੜੀਆਂ ਦੇ ਢੇਰ ਲੱਗੇ ਪਏ ਹੋਏ ਸੀ, ਕਚਰਾ ਸੀਗਾ, ਅਸੀਂ ਉਹਨਾਂ ਨੂੰ ਸੁੰਦਰ ਥਾਵਾਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਸੀ। ਅੱਜ ਉੱਥੇ ਖੂਬਸੂਰਤ ਅਸੀਂ ਤਿੰਨ ਪਾਰਕ ਬਣਾਤੇ। ਔਰ ਇਹ ਵੀ ਸਾਨੂੰ ਖੁਸ਼ੀ ਆ ਕਿ ਅੱਜ ਰਣਸੀਂਹ ਕਲਾਂ ਦੇ ਵਿੱਚ ਤਿੰਨ ਖੂਬਸੂਰਤ ਪਾਰਕ ਬਣੇ ਆ, ਗੰਦੇ ਥਾਵਾਂ ਨੂੰ ਸਵਾਰ ਕੇ। ਉਦੋਂ ਬਿਨਾਂ ਸਭ ਤੋਂ ਵੱਡੀ ਜਿਹੜੀ ਪਿੰਡਾਂ ਦੇ ਵਿੱਚ ਸਮੱਸਿਆ ਹੁੰਦੀ ਰੂੜੀਆਂ ਦੀ। ਅਸੀਂ ਹੁਣ ਆਪਣੇ ਪਿੰਡ ਨੂੰ ਨਾਲੀਆਂ ਨੂੰ ਖਤਮ ਕਰਨ ਤੋਂ ਬਾਅਦ ਅਸੀਂ ਆਪਣੇ ਪਿੰਡ ਨੂੰ ਰੂੜੀ ਮੁਕਤ ਕਰਨ ਜਾ ਰਹੇ ਹਾਂ। ਔਰ ਮੈਨੂੰ ਬੜੀ ਇਹ ਦੱਸਦੇ ਨੂੰ ਖੁਸ਼ੀ ਹੋ ਰਹੀ ਆ ਕਿ ਕਦੇ ਤੁਸੀਂ ਸੁਣਿਆ ਨਹੀਂ ਹੋਣਾ ਕਿ ਰੂੜੀਆਂ 'ਚ ਪੱਖੇ ਚੱਲਦੇ ਆ। ਰਣਸੀਂਹ ਕਲਾਂ ਦੀਆਂ ਰੂੜੀਆਂ 'ਚ ਪੱਖੇ ਚੱਲਦੇ ਆ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਇੱਥੇ ਗੰਦਗੀ ਜਿਹੜੀ ਸਾਡਾ ਕੂੜਾ ਆਉਣਾ ਔਰ ਕੂੜੇ ਨੂੰ ਅਸੀਂ ਖਾਦ ਬਣਾਉਣੀ ਹੈ। ਇਹ ਅੱਜ ਇਹਦੇ ਵਿੱਚ ਪੱਖੇ ਲੱਗੇ ਹੋਏ ਆ ਮੂਹਰੇ ਸਾਡਾ, ਅਸੀਂ ਜਿਹੜਾ ਪਲਾਸਟਿਕ ਰੀਸਾਈਕਲ ਕਰਨ ਵਾਲੀ ਫੈਕਟਰੀ ਲਾਤੀ। ਇਹ ਵੀ ਦੇਸ਼ ਦਾ ਪਹਿਲਾ ਪਿੰਡ ਰਣਸੀਂਹ ਕਲਾਂ ਬਣਿਆ ਕਿ ਜਿੱਥੇ ਪਲਾਸਟਿਕ ਰੀਸਾਈਕਲ ਹੋਊਗੀ। ਇਹ ਸਾਡੇ ਲਈ ਆਪਣੇ ਆਪ ਮਾਣ ਵਾਲੀ ਗੱਲ ਆ। ਔਰ ਤੁਸੀਂ ਦੇਖ ਰਹੇ ਹੋ ਕਿ ਅਸੀਂ ਕਿਸ ਢੰਗ ਦੇ ਨਾਲ ਇਹਨੂੰ ਡਿਵੈਲਪ ਕੀਤਾ ਹੈ, ਖੂਬਸੂਰਤ ਇਹਨੂੰ ਬਣਾਇਆ।
ਤਾਂ ਬਿਲਕੁਲ, ਮੈਂ ਬੜੇ ਦਫ਼ਤਰ ਦੇਖੇ ਅੱਜ ਤੱਕ, ਮੈਂ ਪਹਿਲਾ ਅਜਿਹਾ ਦਫ਼ਤਰ ਦੇਖਿਆ, ਤੁਸੀਂ ਤਸਵੀਰਾਂ ਦਿਖਾਓ ਜ਼ਰੂਰ, ਕਿ ਪਹਿਲਾ ਅਜਿਹਾ ਦਫ਼ਤਰ ਹੈ ਜਿੱਥੇ ਕੂੜਾ ਘਰ ਲਿਖਿਆ ਹੋਇਆ, ਇੱਥੇ ਕੂੜਾ ਸਟੋਰ ਕੀਤਾ ਜਾਏਗਾ। ਦਫ਼ਤਰ ਤਾਂ ਮੈਂ ਬਹੁਤ ਦੇਖਿਆ, ਇਹ ਦਫ਼ਤਰ 'ਚ ਕੀ ਖਾਸ ਹੈ ਇੱਦਾਂ ਦਾ?
ਇਹ ਅਸਲ ਕੂੜੇ ਘਰ ਦਾ ਸਾਡਾ ਦਫ਼ਤਰ ਬਣਾਇਆ, ਕਿਉਂਕਿ ਇੱਥੇ ਸਾਡੀਆਂ ਜਿਹੜੀਆਂ ਔਰਤਾਂ ਬੈਠਣਗੀਆਂ, ਇਹਦੇ ਅੰਦਰ ਪੱਖਾ ਵਗੈਰਾ ਲੱਗਿਆ ਹੋਊਗਾ, ਸਾਰੀਆਂ ਲਾਈਟਾਂ ਲੱਗੀਆਂ, ਪ੍ਰਬੰਧ ਕੀਤਾ ਹੈਗਾ। ਜਦੋਂ ਔਰਤਾਂ ਸਾਡੀਆਂ ਵਿਹਲੀਆਂ ਹੋਣਗੀਆਂ, ਰੈਸਟ ਕਰਨਗੀਆਂ ਇੱਥੇ ਬੈਠ ਕੇ, ਕੋਈ ਜਿਹੜਾ ਸਮਾਨ ਹੋਊਗਾ ਕੂੜੇ ਨੂੰ, ਗਲਵਜ਼ ਵਗੈਰਾ ਵਗੈਰਾ, ਕੋਈ ਬੱਠਲ, ਕੋਈ ਕਹੀਆਂ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਇਹ 'ਚ ਰੱਖੀਆਂ ਜਾਣਗੀਆਂ। ਔਰ ਜਿਹੜਾ ਸਾਡਾ ਰਿਕਾਰਡ ਵੀ ਅਸੀਂ, ਕਿਉਂਕਿ ਜਿਹੜੀਆਂ ਔਰਤਾਂ ਨੂੰ ਅਸੀਂ ਪੈਸੇ ਦੇਣੇ ਆ, ਇਨਾਮ ਦੇਣੇ ਹੈਗੇ ਆ, ਕਿਉਂਕਿ ਇਨਾਮ ਉਹਨਾਂ ਨੂੰ ਦੇਣੇ ਆ ਜਿਹੜਾ ਵਧੀਆ ਢੰਗ ਨਾਲ ਸਾਡੇ ਕੋਲੇ ਪ੍ਰੋਪਰ ਇੱਥੇ ਕੂੜਾ ਲੈ ਕੇ ਆਉਣਗੀਆਂ ਔਰਤਾਂ, ਅਸੀਂ ਉਹਨਾਂ ਨੂੰ ਗਿਫਟ ਦੇਣੇ ਆ।
ਅੱਛਾ।
ਔਰ ਪੈਸੇ ਅਸੀਂ ਉਹਨਾਂ ਨੂੰ, ਜਿਹੜੇ ਪੈਸੇ ਦੇਣੇ ਆ, ਅਸੀਂ ਜਿਹੜੀ ਸਾਡੀ ਖਾਦ ਬਣੂਗੀ ਕੂੜੇ ਦੀ, ਅਸੀਂ ਉਹਨੂੰ ਸੇਲ ਕਰਾਂਗੇ। ਉਹ ਸੇਲ ਦੇ ਵਿੱਚੋਂ ਜਿਹੜੀ ਸਾਨੂੰ ਆਮਦਨ ਹੋਊਗੀ, ਅਸੀਂ ਜਿਹੜੇ ਔਰਤਾਂ ਸਾਡੇ ਕੋਲੇ ਕੂੜਾ ਲੈ ਕੇ ਆਉਣਗੀਆਂ, ਅਸੀਂ ਉਹਨਾਂ ਨੂੰ ਪੈਸੇ ਦੇਣੇ ਆ।
ਅੱਛਾ।
ਔਰ ਇੱਕ ਬਹੁਤ ਵਧੀਆ ਢੰਗ ਨਾਲ, ਵਿਧੀ ਦੇ ਨਾਲ ਇਹਨੂੰ ਸਾਰਾ ਅਸੀਂ ਚਲਾਵਾਂਗੇ। ਔਰ ਸਾਡੇ ਲਈ ਬੜੀ ਖੁਸ਼ੀ ਗੱਲ ਆ ਕਿ ਤੁਸੀਂ ਪਹਿਲਾਂ ਦੇਖ ਰਹੇ ਹੋ ਕਿ ਅੱਜ ਤੱਕ ਦੇਖਿਆ ਨਹੀਂ ਹੋਣਾ ਕਿ ਕੂੜੇ ਘਰ ਦਾ ਦਫ਼ਤਰ ਹੈ, ਰਣਸੀਂਹ ਕਲਾਂ ਦਾ ਕੂੜੇ ਘਰ ਦਾ ਦਫ਼ਤਰ ਹੈ ਕਿ ਜਿੱਥੇ ਕੂੜੇ ਘਰ ਦਾ ਵੀ ਦਫ਼ਤਰ ਬਣਿਆ ਹੈ। ਬੜੀ ਨਿਵੇਕਲੀ ਗੱਲ ਆ, ਤਾਂ ਹੀ ਤਾਂ ਆਖਿਆ ਕਿ ਰਣਸੀਂਹ ਕਲਾਂ ਦੀਆਂ ਰੂੜੀਆਂ 'ਚ ਪੱਖੇ ਚੱਲਦੇ ਆ।
ਅੱਛਾ।
ਇਹ ਬੜੀ ਵੱਡੀ ਗੱਲ ਹੈ। ਔਰ ਇਹ ਜਿਹੜਾ ਪਿੱਟ ਬਣਾਏ ਹੈਗੇ ਆ, ਇਹਦੇ ਵਿੱਚ ਅਸੀਂ ਗਿੱਲਾ ਕੂੜਾ ਸਟੋਰ ਕਰਾਂਗੇ, ਜਿਹਦੇ ਵਿੱਚ ਸਬਜ਼ੀਆਂ ਦੇ ਫੁਲਕ ਵਗੈਰਾ, ਫਲਾਂ ਦੇ ਫੁਲਕ ਵਗੈਰਾ, ਚਾਹ ਪੱਤੀ, ਦਾਲਾਂ, ਦਰਖਤਾਂ ਦੇ ਪੱਤੇ, ਉਹ ਸਾਰੇ ਜਿਹੜਾ ਗਿੱਲਾ ਕੂੜੇ ਦਾ ਰੂਪ ਹੋਣਗੇ, ਉਹ ਆਏਗਾ। ਉਦੋਂ ਬਿਨਾਂ ਜਿਹੜਾ ਸੁੱਕਾ ਕੂੜਾ ਆਊਗਾ, ਜਿਹਦੇ ਵਿੱਚ ਪਲਾਸਟਿਕ ਆ ਸਕਦੀ ਆ, ਕੱਚ ਆ ਸਕਦਾ, ਲੋਹਾ ਆ ਸਕਦਾ, ਕੱਪੜੇ ਆ ਸਕਦੇ ਆ, ਉਹਨਾਂ ਨੂੰ ਅਸੀਂ ਅਲੱਗ ਤਰ੍ਹਾਂ ਸਟੋਰ ਕਰਾਂਗੇ ਔਰ ਪਲਾਸਟਿਕ ਨੂੰ ਉਹਦੇ ਵਿੱਚੋਂ ਕੱਢ ਕੇ ਅਸੀਂ ਰੀਸਾਈਕਲ ਕਰਾਂਗੇ।
ਅੱਛਾ।
ਔਰ ਜਿਹੜੇ ਬੱਚਿਆਂ ਦੇ ਡਾਇਪਰ ਹੋਣਗੇ, ਔਰਤਾਂ ਦੇ ਸੈਨੀਟਰੀ ਪੈਡ ਵਗੈਰਾ ਹੋਣਗੇ, ਉਹਨਾਂ ਨੂੰ ਜਾਲਣ ਦੀ ਖਾਤਰ, ਨਸ਼ਟ ਕਰਨ ਦੀ ਖਾਤਰ ਇੱਕ ਭੱਠੀ ਬਣਾਈ ਆ।
ਅੱਛਾ।
ਔਰ ਜਿਹੜੇ ਪਸ਼ੂਆਂ ਦਾ ਗੋਬਰ ਆਉਂਦਾ ਹੈ, ਕਿਉਂਕਿ ਉਹ ਗੋਬਰ ਨੂੰ ਵੀ ਅਸੀਂ ਸਟੋਰ ਕਰਨਾ, ਉਹਦੇ ਲਈ ਇੱਕ ਵੱਖਰਾ ਵੱਡਾ, ਇੱਕ ਪੂਰਾ ਵੱਡਾ ਪਿੱਟ ਬਣਾਇਆ, ਉਹਦੇ ਵਿੱਚ ਅਸੀਂ ਸਟੋਰ ਕਰਾਂਗੇ। ਜਦੋਂ ਖਾਦ ਬਣ ਜੂਗੀ, ਅਸੀਂ ਉਹ ਖਾਦ ਵੀ ਕਿਸਾਨਾਂ ਨੂੰ ਸੇਲ ਕਰਾਂਗੇ। ਔਰ ਅਸੀਂ ਇਹਨੂੰ ਜਿਹੜੀ ਅੱਜ ਸਾਡੇ ਲਈ ਇੱਕ ਲੋਕਾਂ ਲਈ ਸਮੱਸਿਆ ਬਣੀ ਹੋਈ ਆ ਕੂੜੇ ਦੀ, ਅਸੀਂ ਉਹਨੂੰ ਵਰਦਾਨ ਦੇ ਰੂਪ 'ਚ ਬਣਾਵਾਂਗੇ।
ਬਿਲਕੁਲ।
ਇਹ ਵਰਦਾਨ ਬਣੂਗਾ ਕੂੜਾ ਘਰ ਲੋਕਾਂ ਲਈ, ਕਿਉਂਕਿ ਨਹੀਂ ਦਿੱਲੀ ਵਰਗੇ ਦੇਖ ਜਿਹੜੇ ਸੂਬੇ ਆ, ਤੁਸੀਂ ਦਿੱਲੀ ਸ਼ਹਿਰ ਪੂਰੀ ਦੇਸ਼ ਦਾ ਇੱਕ ਮਾਣ ਹੈ। ਤੇ ਦਿੱਲੀ ਨੂੰ ਬੜੇ ਮਾਣ ਨਾਲ ਅਸੀਂ ਕਹਿੰਦੇ ਹਾਂ ਦਿੱਲੀ ਗਏ ਆ, ਪਰ ਤੁਸੀਂ ਦੇਖੋਗੇ ਉੱਥੇ ਕੂੜੇ ਦੇ ਕਿੱਡੇ ਕਿੱਡੇ ਪਰਬਤ ਲੱਗੇ ਪਏ ਆ, ਸਮੱਸਿਆ ਹੱਲ ਨਹੀਂ ਹੋ ਰਹੀ।
ਬਿਲਕੁਲ।
ਉਹ ਐਡੇ ਐਡੇ ਪਹਾੜ ਬਣ ਗਏ।
ਤੇ ਉਹੀ ਕੂੜੇ ਬਿਮਾਰੀਆਂ ਦਾ ਘਰ ਵੀ
ਬਿਮਾਰੀਆਂ ਦਾ ਘਰ ਬਣ ਰਹੇ ਆ। ਅਸੀਂ ਉਹ ਸਾਰੀਆਂ ਗੱਲਾਂ ਤੋਂ ਛੁਟਕਾਰਾ ਪਾਵਾਂਗੇ, ਸਾਡੀਆਂ ਬਿਮਾਰੀਆਂ ਵੀ ਖਤਮ ਹੋਣਗੀਆਂ। ਰਣਸੀਂਹ ਕਲਾਂ ਦੇ ਵਿੱਚ ਕੋਈ ਟਾਈਫਾਇਡ, ਮਲੇਰੀਏ ਦਾ ਮਰੀਜ਼ ਨਹੀਂ ਪੈਦਾ ਹੁੰਦਾ, ਕਿ ਉਹਦਾ ਕਾਰਨ ਆ ਕਿਉਂਕਿ ਸਾਡੇ ਨਾਲੀਆਂ ਹੀ ਹੈ ਨਹੀਂ, ਕਿਉਂਕਿ ਮੱਛਰ ਹੀ ਨਹੀਂ ਪੈਦਾ ਹੁੰਦਾ, ਬਦਬੂ ਹੀ ਨਹੀਂ ਪੈਦਾ ਹੁੰਦੀ, ਗੰਦਾ ਪਾਣੀ ਨਹੀਂ ਬਾਹਰ ਆਉਂਦਾ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ। ਉਵੇਂ ਕੂੜਾ ਵੀ ਇੱਕ ਬਿਮਾਰੀਆਂ ਦਾ ਫੈਲਣ ਦਾ ਜਿਹੜਾ ਕਾਰਨ ਬਣਦਾ ਹੈ, ਕਿਉਂਕਿ ਉਹਦਾ ਹੱਲ ਕਰਨ ਦੇ ਲਈ ਇੱਕ ਨਿਵੇਕਲਾ ਕੂੜਾ ਘਰ, ਸਮਾਰਟ ਕੂੜਾ ਘਰ ਅਸੀਂ ਰਣਸੀਂਹ ਕਲਾਂ ਦੀ ਜਿਹੜਾ ਬਣਾਇਆ ਗਿਆ। ਔਰ ਅੱਜ ਬੜੀ ਇਹਦੀ ਚਰਚਾ ਪੂਰੇ ਦੇਸ਼ 'ਚ ਹੋ ਰਹੀ ਆ। 2-3 ਮਹੀਨੇ ਪਹਿਲਾਂ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਦੇ ਜੁਆਇੰਟ ਸੈਕਟਰੀ ਮੀਨਾਕਸ਼ੀ ਕੁਮਾਰ ਰਣਸੀਂਹ ਕਲਾਂ ਦੇਖਣ ਆਏ।
ਅੱਛਾ।
ਜਦੋਂ ਉਹਨਾਂ ਨੂੰ ਵੀ ਦੱਸਿਆ ਅਸੀਂ ਤੇ ਉਹ ਬੜੇ ਪ੍ਰਭਾਵਿਤ ਹੋਏ ਕਿ ਯਾਰ ਇਹ ਇੰਨਾ ਨਿਵੇਕਲਾ ਢੰਗ ਨਾਲ ਤੁਸੀਂ ਕੂੜਾ ਘਰ ਬਣਾ ਰਹੇ ਆ। ਦੱਸਿਆ ਉਹਨਾਂ ਨੂੰ, ਹਾਂ, ਵੀ ਇਸ ਤਰ੍ਹਾਂ। ਉਹ ਕਹਿੰਦੇ ਅਸੀਂ ਪੂਰੇ ਦੇਸ਼ ਦੇ ਵਿੱਚ ਇਹ ਲਾਗੂ ਕਰਾਂਗੇ। ਔਰ ਸਾਡੇ ਮੋਗੇ ਜ਼ਿਲ੍ਹੇ ਦੇ ਡੀਸੀ ਸਰਦਾਰ ਕੁਲਵੰਤ ਸਿੰਘ ਹੋਣੀਂ ਇਹਨੂੰ ਬਕਾਇਦਾ ਦੇਖਣ ਆਏ। ਉਹਨਾਂ ਨੇ ਮੋਗੇ ਜ਼ਿਲ੍ਹੇ 'ਚ ਕਿਹਾ, ਸਾਰੀਆਂ ਪੰਚਾਇਤਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੀ ਰਣਸੀਂਹ ਕਲਾਂ ਦੀ ਪੰਚਾਇਤ ਵਾਂਗੂ ਸਿੱਖੋ ਉਹਨਾਂ ਤੋਂ, ਕਿਉਂਕਿ ਇਸ ਤਰ੍ਹਾਂ ਦਾ ਕੰਮ ਕਰੋ, ਕੂੜੇ ਨੂੰ ਸਮੱਸਿਆ ਜਿਹੜੀ ਹੱਲ ਕੀਤੀ ਜਾਵੇ। ਔਰ ਸਾਡੇ ਲਈ ਮਾਣ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਸਾਨੂੰ ਵੱਡੇ ਵੱਡੇ ਬੰਦੇ ਆ ਕੇ ਸਾਡੇ ਪਿੰਡ ਨੂੰ ਵੇਖਦੇ ਆ, ਸਾਡੇ ਪਿੰਡ ਨੂੰ ਪਿਆਰ ਕਰਦੇ ਆ, ਤੁਹਾਡੇ ਵਰਗੇ ਟੀਵੀ ਚੈਨਲਾਂ ਦੇ ਜਿਹੜੇ ਐਡੇ ਵੱਡੇ ਐਂਕਰ ਆਉਂਦੇ ਆ ਰਣਸੀਂਹ ਕਲਾਂ।
ਤਾਂ ਕਿਤੇ ਨਾ ਕਿਤੇ ਜਦੋਂ ਆਪਾਂ ਚੰਗਾ ਕੰਮ ਕਰਦੇ ਆ ਨਾ, ਲੋਕਾਂ ਦੀ ਸਪੋਰਟ ਘੱਟ ਮਿਲਦੀ ਹੈ, ਬੋਲਣ ਵਾਲੇ ਜ਼ਿਆਦਾ ਹੁੰਦੇ ਆ, ਤਾਂ ਤੁਹਾਨੂੰ ਵੀ ਉਹ ਫੇਸ ਕਰਨੀਆਂ ਪਈਆਂ ਸੀ ਚੀਜ਼ਾਂ?
ਅਸਲ ਅੰਗਰੇਜ਼ੀ ਦੇ ਬਹੁਤ ਵੱਡੇ ਰਾਈਟਰ ਹੋਏ ਆ ਵਿਕਟਰ ਹਿਊਗੋ, ਉਹ ਕਹਿੰਦੇ ਜਦੋਂ ਵੀ ਕੋਈ ਮਹੱਤਵਪੂਰਨ ਕੰਮ ਕਰਨਾ, ਉਹਨੂੰ ਤਿੰਨ ਪੜਾਵਾਂ ਵਿੱਚੋਂ ਗੁਜ਼ਰਨਾ ਪੈਂਦਾ। ਪਹਿਲਾਂ ਉਹਦਾ ਵਿਰੋਧ ਹੁੰਦਾ, ਉਹਦਾ ਵਿਰੋਧ ਕੀਤਾ ਜਾਂਦਾ, ਦੂਜਾ ਪਣ ਚ ਕਿਹਾ ਜਾਂਦਾ ਪਾਗਲ ਹੋ ਗਿਆ, ਔਰ ਤੀਜਾ ਸਟੈਪ ਇਹੋ ਜਿਹਾ ਆਉਂਦਾ ਜਦੋਂ ਲੋਕ ਉਹਦੀ ਪ੍ਰਸ਼ੰਸਾ ਕਰਦੇ ਆ। ਅੱਜ ਰਣਸੀਂਹ ਕਲਾਂ ਪ੍ਰਸ਼ੰਸਾ ਵਾਲੇ ਪਾਸੇ ਵਧਿਆ ਹੋਇਆ, ਕਿਉਂਕਿ ਰਣਸੀਂਹ ਕਲਾਂ ਦੀ ਪ੍ਰਸ਼ੰਸਾ ਹੁੰਦੀ ਹੈ, ਕਿਉਂਕਿ ਰਣਸੀਂਹ ਕਲਾਂ ਪਾਗਲਪਣ ਦੇ ਵਿੱਚੋਂ ਵੀ ਗੁਜ਼ਰ ਚੁੱਕਿਆ ਹੈ, ਰਣਸੀਂਹ ਕਲਾਂ ਵਿਰੋਧ ਵਾਲੇ ਚੱਕਰ ਚੋਂ ਵੀ ਗੁਜ਼ਰ ਚੁੱਕਿਆ ਹੈ। ਰਣਸੀਂਹ ਕਲਾਂ ਹੁਣ ਪ੍ਰਸ਼ੰਸਾ ਵਾਲੇ ਪਾਸੇ ਜਾਣੀ ਪਹੁੰਚ ਚੁੱਕਿਆ ਕਿ ਜਿੱਥੇ ਰਣਸੀਂਹ ਕਲਾਂ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ ਕਿ ਰਣਸੀਂਹ ਕਲਾਂ ਤੋਂ ਸਿੱਖੋ ਕਿ ਕਿਵੇਂ ਕੂੜਾ ਲਿਆਓ ਤੇ ਪੈਸੇ ਕਮਾਓ, ਕਿਵੇਂ ਇਹੋ ਜਿਹੀਆਂ ਨਿਵੇਕਲੀਆਂ ਮੁਹਿੰਮਾਂ ਰਣਸੀਂਹ ਕਲਾਂ ਵੱਲੋਂ ਸ਼ੁਰੂ ਕੀਤੀਆਂ ਜਾਂਦੀਆਂ ਤੇ ਸਫਲ ਕੀਤੀਆਂ ਜਾਂਦੀਆਂ। ਔਰ ਸਾਡਾ ਮਕਸਦ ਇੱਕੋ ਹੀ ਹੈ ਕਿ ਸਾਡੇ ਪਿੰਡ ਰੰਗਲੇ ਪਿੰਡ ਹੋਣ, ਰੰਗਲਾ ਪੰਜਾਬ ਬਣੇ, ਸਾਫ਼ ਸੁਥਰਾ ਪੰਜਾਬ ਬਣੇ, ਕੈਨੇਡਾ ਨਾਲੋਂ ਵੀ ਸੋਹਣਾ ਬਣੇ।
ਆਪਾਂ ਸਮਾਰਟ ਸਿਟੀ ਤਾਂ ਬੜਾ ਸੁਣਿਆ, ਪਹਿਲੀ ਵਾਰੀ ਸੁਣਿਆ ਸਮਾਰਟ ਕੂੜਾ ਘਰ।
ਹਾਂਜੀ, ਬਿਲਕੁਲ, ਇਹ ਪੂਰਾ ਨਿਵੇਕਲਾ ਕੰਮ ਆ, ਕਿਉਂਕਿ ਕੂੜਾ ਘਰ ਜਿਹੜਾ ਹੈਗਾ ਸਮਾਰਟ ਆ ਤੇ ਵੱਖਰਾ ਬਣਾਇਆ ਹੈਗਾ, ਜਿੱਥੇ ਇੱਕ ਬਹੁਤ ਵੱਖਰੇ ਢੰਗ ਦੀ ਪ੍ਰਕਿਰਿਆ ਦੇ ਨਾਲ ਸਾਰਾ ਇੱਥੇ ਕੂੜਾ ਆਏਗਾ, ਉਹਨੂੰ ਸਾਂਭਿਆ ਜਾਊਗਾ, ਉਹਦੀ ਖਾਦ ਬਣਾਈ ਜਾਊਗੀ, ਖਾਦ ਬਣਾ ਕੇ ਵੇਚੀ ਜਾਊਗੀ। ਇਹ ਸਾਰਾ ਇੱਕ ਵੱਖਰਾ, ਪੂਰਾ ਵੱਖਰਾ ਸਿਸਟਮ ਆ ਸਾਰਾ।
ਤਾਂ ਮੈਂ ਜ਼ਰੂਰ ਕਵਾਂਗੀ ਸਾਨੂੰ ਦਿਖਾਓ ਕਿ ਕਿੱਥੇ ਕੀ ਕੀ ਕੰਮ ਕੀਤਾ ਜਾਏਗਾ, ਕਿਉਂਕਿ ਵੱਖ-ਵੱਖ ਤਰੀਕੇ ਦੇ ਇੱਕ ਕੈਬਿਨਸ ਟਾਈਪ ਬਣਾਏ ਗਏ ਆ, ਤੇ ਇਹਦੇ ਵਿੱਚ ਕੀ ਕੀ ਕੰਮ ਕੀਤਾ ਜਾਏਗਾ?
ਹਾਂਜੀ, ਬਿਲਕੁਲ ਜੀ। ਜਿਹੜੇ ਪਹਿਲਾ ਹੈਗਾ ਤੁਸੀਂ ਦੇਖ ਰਹੇ ਹੋ, ਇਹ 'ਚ ਗਿੱਲਾ ਕੂੜਾ ਸਾਡਾ ਆਏਗਾ। ਇਹਦੇ ਵਿੱਚ ਗਿੱਲਾ ਕੂੜਾ ਸਾਰਾ ਸਟੋਰ ਕਰਾਂਗੇ। ਜਦੋਂ ਇਹ ਭਰ ਜੂਗਾ, ਇਹਦਾ ਤਾਂ 3 ਤੋਂ 4 ਮਹੀਨੇ ਦਾ ਪ੍ਰੋਸੈਸ ਹੋਵੇਗਾ ਜਿਹੜਾ ਉਹਦੀ ਖਾਦ ਬਣਾਉਣ ਨੂੰ। ਜਦੋਂ ਖਾਦ ਬਣ ਜੂਗੀ, ਇਹ ਅਸੀਂ ਨਾਲ ਦੀ ਨਾਲ ਬਾਹਰ ਕੱਢ ਕੇ ਤੇ ਇਹਨੂੰ ਖਾਦ ਦੇ ਰੂਪ ਦੇ ਵਿੱਚ ਉਹਨੂੰ ਬੋਰੀ ਥੈਲੇ ਭਰਾਂਗੇ ਤੇ ਜਾਂ ਉਹਨੂੰ ਆਈਂ ਸੇਲ ਅਸੀਂ ਉਹਨੂੰ ਕਿਸਾਨਾਂ ਨੂੰ ਕਰ ਸਕਦੇ ਹਾਂ। ਤੇ ਜਿਹੜੇ ਥੈਲੇ ਭਰਾਂਗੇ, ਅਸੀਂ ਨਰਸਰੀਆਂ ਵਗੈਰਾ ਨੂੰ ਉਹ ਵੇਚਾਂਗੇ, ਉਹਦੀ ਸਾਨੂੰ ਆਮਦਨ ਹੋਊਗੀ। ਫਿਰ ਦੂਜਾ ਪੈਟ ਜਦੋਂ ਭਰ ਗਿਆ, ਉਹ ਦੂਸਰੇ ਨੂੰ ਲਾਵਾਂਗੇ, ਤੀਸਰਾ। ਇਹ ਪੂਰੇ 8-10 ਜਿਹੜੇ ਪੈਟ ਸਾਡੇ ਐ ਬਣਾਏ ਗਏ ਆ, ਇਹ 'ਚ ਗਿੱਲਾ ਕੂੜਾ ਸਟੋਰ ਹੋਊਗਾ। ਪਸ਼ੂਆਂ ਦਾ ਗੋਬਰ ਵਾਲਾ ਉਹ ਮਗਰਲੀ ਸਾਈਡ ਬਣਾਇਆ ਹੈਗਾ, ਡਾਇਪਰ ਵੱਲ ਨੂੰ ਭੱਠੀ ਬਣਾਈ ਹੈਗੀ ਆ। ਇੱਧਰ ਤੁਸੀਂ ਦੇਖ ਰਹੇ ਹੋ ਜਿੱਥੇ ਅੰਦਰ ਫੈਕਟਰੀ ਦੇ ਵਿੱਚ ਪੱਖੇ ਲੱਗੇ ਹੋਏ, ਜਿੱਥੇ ਕਹਿਣਾ ਕਿ ਰੂੜੀਆਂ 'ਚ ਪੱਖੇ ਲੱਗੇ ਆ, ਇਹ ਤੁਸੀਂ ਦੇਖ ਰਹੇ ਹੋ। ਇੱਥੇ ਸਾਰੀ ਪਲਾਸਟਿਕ ਜਾਏਗੀ। ਇਹਦੇ ਅੰਦਰ ਹੀ ਜਿਹੜਾ ਕੱਚ ਸਾਡੇ ਕੂੜੇ 'ਚੋਂ ਨਿਕਲੂਗਾ, ਉਹ ਸਾਰਾ ਕੱਚ ਵਗੈਰਾ ਵੀ ਸਾਰਾ ਉਹਦੇ ਅੰਦਰ ਅਸੀਂ ਰੱਖਾਂਗੇ, ਲੋਹਾ ਰੱਖਾਂਗੇ। ਇਹ ਸਾਰਾ ਕੁਝ ਐ ਵੱਖੋ ਵੱਖਰੇ ਢੰਗ ਨਾਲ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਇਹ ਸਾਰਾ ਇਹਨੂੰ ਚਲਾਵਾਂਗੇ ਤਾਂ ਜੋ ਇਹ ਸਾਡਾ ਸਫਲ ਹੋਵੇ। ਇਸੇ ਤਰ੍ਹਾਂ ਅਸੀਂ 2019 ਦੇ ਵਿੱਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ 2 ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਕਿ ਪਲਾਸਟਿਕ ਮੁਕਤ ਦੇਸ਼ ਕਰਨਾ, ਕਿ ਰਣਸੀਂਹ ਕਲਾਂ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕਰੀ 21 ਅਕਤੂਬਰ 2019 ਨੂੰ ਕਿ ਪਲਾਸਟਿਕ ਲਿਆਓ, ਸਾਡੇ ਤੋਂ ਖੰਡ, ਗੁੜ, ਚੌਲ ਲੈ ਜਾਓ। ਅਸੀਂ ਲੋਕਾਂ ਨੂੰ, ਦੇਸ਼ ਦਾ ਪਹਿਲਾ ਪਿੰਡ ਬਣਿਆ ਸੀ ਕਿ ਜਿੱਥੇ ਪਲਾਸਟਿਕ ਬਦਲੇ ਲੋਕਾਂ ਨੂੰ ਖੰਡ ਤੇ ਗੁੜ ਦਿੱਤੇ ਜਾਂਦੇ, ਚੌਲ ਦਿੱਤੇ ਜਾਂਦੇ, ਕਣਕ ਦਿੱਤੇ ਜਾਂਦੇ ਸੀ, ਉਹਨਾਂ ਤੋਂ ਪਲਾਸਟਿਕ ਲਈ ਜਾਂਦੇ ਸੀ। ਅਸੀਂ ਇਹੋ ਜਿਹੀਆਂ ਮੁਹਿੰਮਾਂ ਸ਼ੁਰੂ ਤਾਂ ਕਰਦੇ ਹਾਂ ਕਿ ਲੋਕਾਂ ਨੂੰ ਸਮਝ ਆ ਜੇ ਅਸੀਂ ਕੀ ਕਰਨਾ। ਇਹ ਸਾਡੀਆਂ ਚੇਟਕਾਂ ਲਾਉਣ ਵਾਲੀਆਂ ਮੁਹਿੰਮਾਂ ਹੈ। ਉਵੇਂ ਅਸੀਂ ਕੂੜੇ ਵਾਲੀ ਵੀ ਇੱਕ ਚੇਟਕ, ਨਵੀਂ ਚੇਟਕ ਲਾਉਣ ਦੀ ਕੋਸ਼ਿਸ਼ ਕੀਤੀ ਆ ਕਿ ਲੋਕਾਂ ਨੂੰ ਸਿਖਾਇਆ ਜਾਵੇ ਕਿ ਕੂੜਾ ਕਿ ਕਿਸ ਢੰਗ ਨਾਲ ਲੈ ਕੇ ਆਉਣਾ, ਕਿਸ ਢੰਗ ਨਾਲ ਇਹਦੀ ਖਾਦ ਬਣਾਈ ਜਾ ਸਕਦੀ ਆ, ਤਾਂ ਜੋ ਕੂੜਾ ਸਾਡੀ ਜ਼ਿੰਦਗੀ ਵਿੱਚ ਸਮੱਸਿਆ ਨਾ ਬਣੇ, ਵਰਦਾਨ ਬਣ ਜੇ। ਇਸ ਕਰਕੇ ਨਿਵੇਕਲੇ ਢੰਗ ਨਾਲ ਅਸੀਂ ਇਹ ਜਿਹੜਾ ਕੂੜਾ ਘਰ ਬਣਾਇਆ ਜੀ।
ਜਦੋਂ ਸ਼ੁਰੂਆਤ ਕੀਤੀ ਸੀਗੀ ਤਾਂ ਪਿੰਡ ਵਾਲਿਆਂ ਨੇ ਸਪੋਰਟ ਕੀਤੀ? ਅੱਜ ਪਿੰਡ ਵਾਲੇ ਆ ਕੇ ਕਹਿੰਦੇ ਆ, ਸਰਪੰਚ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ?
ਅਸਲ ਵਿੱਚ ਜੀ ਮੈਂ ਸਰਪੰਚ ਨਾ ਤਾਂ ਆਪਣੀ ਗੱਡੀ ਤੇ ਸਰਪੰਚ ਲਿਖਾਉਣ ਨੂੰ ਬਣਿਆ ਸੀ, ਨਾ ਮੈਂ ਸਰਪੰਚ ਚਿੱਟੇ ਲੀੜੇ ਪਾਉਣ ਨੂੰ ਬਣਿਆ ਸੀ, ਨਾ ਮੈਂ ਸਰਪੰਚ ਆਪਣੇ ਘਰ ਦੇ ਬਾਹਰ ਸਰਪੰਚ ਲਿਖਾਉਣ ਨੂੰ ਬਣਿਆ ਸੀ, ਨਾ ਮੈਂ ਸਰਪੰਚ ਇਹ ਕੰਮ ਨੂੰ ਬਣਿਆ ਸੀ ਕਿ ਲੋਕ ਮੈਨੂੰ ਕਹਿਣ ਸਰਪੰਚ ਸਾਹਿਬ। ਇਸ ਕੰਮ ਨੂੰ ਨਹੀਂ ਬਣਿਆ ਸੀ। ਮੈਂ ਸਰਪੰਚ ਪਿੰਡ ਦਾ ਪੁੱਤ ਬਣ ਕੇ ਪਿੰਡ ਦਾ ਕੰਮ ਕਰਨ ਲਈ ਬਣਿਆ ਸੀ, ਪਿੰਡ ਦੀ ਤਸਵੀਰ ਤੇ ਪਿੰਡ ਦੀ ਤਕਦੀਰ ਬਦਲਣ ਲਈ ਬਣਿਆ ਸੀ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਇੱਕ ਸਰਪੰਚ ਬਣ ਕੇ ਇਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਔਰ ਮੈਨੂੰ ਖੁਸ਼ੀ ਹੈ ਕਿ ਜਿਹੜੇ ਅੱਜ ਜਿੰਨੇ ਰਣਸੀਂਹ ਕਲਾਂ ਦੇ ਨਿਵੇਕਲੇ ਕੰਮ ਹੋਏ ਆ, ਵੱਖਰੇ ਕੰਮ ਹੋਏ ਆ, ਉਹ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਦੇ ਸਹਿਯੋਗ ਨਾਲ ਹੋਏ ਆ। ਕਿਉਂਕਿ ਇਕੱਲਾ ਕੁਝ ਨਹੀਂ ਸੀ ਕਰਦਾ। ਬਿਲਕੁਲ। ਸੁਰਜੀਤ ਪਾਤਰ ਦੇ ਕਹਿਣ ਵਾਂਗੂ ਕੱਲਾ ਦਰਿਆ ਆਪਣਾ ਰਸਤਾ ਨਹੀਂ ਇਖਤਿਆਰ ਕਰਦਾ। ਜਲ ਦਾ ਵੇਗ ਤੇ ਜ਼ਮੀਨ ਦੀ ਢਾਲ ਹੀ ਰਲ ਮਿਲ ਰਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਕੱਲਾ ਦਰਿਆ ਆਪਦਾ ਮੰਜ਼ਿਲ ਵੱਲ ਨੂੰ ਨਹੀਂ ਵਧਦਾ, ਜੇ ਜ਼ਮੀਨ ਦੀ ਢਾਲ ਹੋਵੇ ਤੇ ਜਲ 'ਚ ਵੇਗ ਹੋਵੇ, ਫੇਰ ਜਾ ਕੇ ਦਰਿਆ ਆਪਣੀ ਮੰਜ਼ਿਲ ਸਮੁੰਦਰ ਵੱਲ ਪਹੁੰਚ ਸਕਦਾ। ਉਵੇਂ ਮਿੰਟੂ ਕੁਝ ਨਹੀਂ ਕਰ ਸਕਦਾ ਸੀ ਜੇਕਰ ਮਿੰਟੂ ਨੂੰ ਮੇਰੇ ਪਿੰਡ ਦੇ ਰੱਬ ਵਰਗੇ ਲੋਕ ਸਹਿਯੋਗ ਨਾ ਕਰਦੇ। ਔਰ ਮੈਨੂੰ ਖੁਸ਼ੀ ਹੈ ਕਿ ਜਿਹੇ ਜਿਹੇ ਲੋਕ ਮੇਰੇ ਪਿੰਡ ਰਣਸੀਂਹ ਕਲਾਂ ਵਰਗੇ ਮੈਨੂੰ ਮਿਲੇ ਆ, ਇਹ ਹਰ ਪਿੰਡ ਦੇ ਵਿੱਚ ਇਹੋ ਜਿਹੇ ਲੋਕ ਹੋਣੇ ਚਾਹੀਦੇ। ਬਾਬੇ ਨਾਨਕ ਨੇ ਆਖਿਆ ਸੀ, "ਓਏ ਉੱਜੜ ਉੱਜੜ ਬਸੋ।" ਮਰਦਾਨਾ ਕਹਿੰਦਾ, "ਕਮਾਲ ਹੋ ਗਈ ਬਾਬਾ, ਚੰਗੇ ਲੋਕਾਂ ਨੂੰ ਤੂੰ ਕਹਿਣਾ ਉੱਜੜ ਉੱਜੜ ਬਸੋ, ਤੇ ਜਿਹੜੇ ਮਾੜੇ ਸੀ?" ਬਾਬਾ ਕਹਿੰਦਾ ਸੀ, "ਤੁਸੀਂ ਬਸਦੇ ਰਹੋ।" ਬਾਬਾ ਕਹਿੰਦਾ ਸੀ, ਜਿਹੜੀ ਬੁਰਿਆਈ ਹੈ ਇਹ ਨੱਪੀ ਰਹਿਣੀ ਚਾਹੀਦੀ ਆ, ਚੰਗੇ ਲੋਕ ਉੱਜੜ ਉੱਜੜ ਕੇ ਬਸਣੇ ਚਾਹੀਦੇ ਆ, ਕਿਉਂਕਿ ਹੋਰ ਸਮਾਜ ਨੂੰ ਖੁਸ਼ਹਾਲ ਕਰਨ। ਮੇਰੇ ਲੋਕ ਮੇਰੇ ਪਿੰਡੋਂ ਜਾ ਕੇ ਵਿਦੇਸ਼ਾਂ ਤੱਕ ਵੀ ਗਏ ਆ, ਦੁਨੀਆ ਦੇ ਹਰ ਕੋਨੇ ਤੇ ਗਏ ਆ। ਉਹ ਜਿੱਥੇ ਵੀ ਰਹਿੰਦੇ ਆ, ਪਿੰਡ ਰਣਸੀਂਹ ਕਲਾਂ ਨੂੰ ਪਿਆਰ ਕਰਦੇ ਆ, ਪਿੰਡ ਰਣਸੀਂਹ ਕਲਾਂ ਲਈ ਯੋਗਦਾਨ ਪਾਉਂਦੇ ਆ, ਜਿਹਦੇ ਕਰਕੇ ਕਰੋੜਾਂ ਰੁਪਈਆ ਅਸੀਂ ਪਿੰਡ ਦੇ ਵਿਕਾਸ ਲਈ ਲਾਏ ਆ। ਮੈਨੂੰ ਖੁਸ਼ੀ ਆ, ਅੱਜ ਤੱਕ ਦੇ ਵਿਕਾਸ ਦੇ 80% ਯੋਗਦਾਨ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਦਾ। ਔਰ ਪਿੰਡ ਦੇ ਲੋਕ ਹੀ ਮੇਰੀ ਬੈਂਕ ਆ, ਪਿੰਡ ਦੇ ਲੋਕ ਹੀ ਮੇਰੀ ਸਰਕਾਰ ਆ, ਜਿਹਦੇ ਕਰਕੇ ਨਿਵੇਕਲੇ ਕੰਮ ਕਰਦੇ ਆ। ਮੈਨੂੰ ਖੁਸ਼ੀ ਆ ਕਿ ਮੈਨੂੰ ਥਾਪੀਆਂ ਤੇ ਸ਼ਾਬਾਸ਼ੀ ਜਦੋਂ ਮਿਲਦੀ ਰਹਿੰਦੀ ਹੈ ਤੇ ਮੇਰਾ ਖੂਨ ਵਧਿਆ ਰਹਿੰਦਾ, ਮੈਨੂੰ ਹੋਰ ਜਜ਼ਬਾ ਮੇਰੇ 'ਚ ਪੈਦਾ ਹੋਇਆ ਰਹਿੰਦਾ ਕਿ ਮੈਂ ਹਜੇ ਹੋਰ ਪੰਛੀਆ ਹੋਰ ਉਡਾਰੀ ਮਾਰ, ਪੰਛੀਆ ਹੋਰ ਉਡਾਰੀ ਮਾਰ। ਮੈਂ ਹੋਰ ਉਡਾਰੀਆਂ ਮਾਰਦਾ, ਨਵੀਆਂ ਖੋਜਾਂ ਕਰਦਾ ਕਿ ਆਪਣੇ ਪਿੰਡ ਨੂੰ ਇਹੋ ਜਿਹਾ ਪਿੰਡ ਬਣਾਦਾ ਕਿ ਲੋਕ ਆਖਣ, ਯਾਰ ਰਣਸੀਂਹ ਕਲਾਂ ਵਿਕਾਸ ਦੀ ਹੱਬ ਆ, ਵਿਕਾਸ ਦਾ ਸਮੁੰਦਰ ਆ, ਵਿਕਾਸ ਦਾ ਚਾਨਣਾ, ਰਣਸੀਂਹ ਕਲਾਂ ਗੁਲਾਬ ਦਾ ਫੁੱਲ ਆ ਵਿਕਾਸ ਦਾ। ਇਹੋ ਜਿਹਾ ਪਿੰਡ ਮੈਂ ਰਣਸੀਂਹ ਕਲਾਂ ਡਿਵੈਲਪ ਕਰਨਾ ਚਾਹੁੰਦਾ ਕਿ ਜਿੱਥੋਂ ਸਰਕਾਰਾਂ ਸਿੱਖ ਕੇ ਜਾਣ ਕਿ ਇਹੋ ਜਿਹੇ ਕੰਮ ਕੀਤੇ ਜਾਣੇ ਚਾਹੀਦੇ ਆ। ਔਰ ਸਾਡੇ ਪੰਜਾਬ ਦੇ ਵਜ਼ੀਰੇ ਆਜ਼ਮ ਭਗਵੰਤ ਮਾਨ ਹੋਣੀ ਵੀ ਰਣਸੀਂਹ ਕਲਾਂ, ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਆ ਕੇ ਗਏ, ਦੇਖ ਕੇ ਗਏ, ਉਹ ਬੋਲ ਕੇ ਗਏ ਸੀ ਕਿ ਰਣਸੀਂਹ ਕਲਾਂ ਤੋਂ ਪਿੰਡਾਂ ਨੂੰ ਸਿੱਖਣ ਦੀ ਲੋੜ ਨਹੀਂ, ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖਣ ਕਿ ਕੰਮ ਕਿਵੇਂ ਕਰਨਾ। ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖ ਰਹੀਆਂ ਕਿ ਰਣਸੀਂਹ ਕਲਾਂ ਕੰਮ ਕਿਵੇਂ ਕਰਨਾ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ।
ਬਿਲਕੁਲ। ਤਾਂ ਤੁਸੀਂ ਕਦੋਂ ਸ਼ੁਰੂਆਤ ਹੋਏਗੀ ਇਹਦੀ?
ਇਹ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਇਹਦਾ ਉਦਘਾਟਨ ਕਰਨਾ, ਇਹਦੀ ਸ਼ੁਰੂਆਤ ਕਰ ਰਹੇ ਹਾਂ, ਕਿਉਂਕਿ ਸਾਡਾ ਲਗਭਗ ਜਿਹੜਾ 99% ਇਹਦਾ ਕੰਮ ਪੂਰਾ ਕੰਪਲੀਟ ਹੋ ਚੁੱਕਿਆ ਔਰ 1% ਜਿਹੜਾ ਕੰਮ ਸਾਡਾ ਚੱਲ ਰਿਹਾ ਰਨਿੰਗ ਦੇ ਵਿੱਚ ਆ, ਉਹ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਇਹਨੂੰ ਕੰਪਲੀਟ ਕਰਕੇ ਸਮੇਟ ਕੇ ਤੇ ਉਦੋਂ ਬਾਅਦ ਅਸੀਂ ਇਹਦਾ ਜਿਹੜਾ ਕੰਮ ਸ਼ੁਰੂ ਕਰ ਦੇਣਾ ਤੇ ਸਾਡਾ ਪ੍ਰੋਸੈਸ ਚੱਲ ਪਏਗਾ ਜੀ।
ਤੁਸੀਂ ਕਿਹਾ ਸੀ ਕਿ ਤੁਹਾਡੇ ਤੇ ਫਿਲਮ ਵੀ ਬਣੀ ਸੀਗੀ, ਉਹ ਕੀ ਕਿੱਸਾ ਸੀਗਾ?
<laughs> ਉਹ ਇੱਕ ਜੀ ਪੰਜਾਬੀ ਟੀਵੀ ਨੇ ਇੱਕ ਸ਼ੁਰੂ ਕੀਤੀ ਸੀ ਲੜੀ ਇੱਕ ਜਜ਼ਬਾ, ਉਹਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੀ ਐਕਟਰਨੀ ਹੈ ਕੁੜੀ ਨੀਰੂ ਬਾਜਵਾ, ਉਹਨਾਂ ਨੇ ਉਹ ਸਾਰੀ ਸਾਡੇ ਪਿੰਡ ਦੀ ਜਿਹੜੀ ਸਟੋਰੀ ਕੀਤੀ ਸੀ। ਔਰ ਸਾਡੇ ਲਈ ਮਾਣ ਵਾਲੀ ਗੱਲ ਸੀ ਕਿ ਰਣਸੀਂਹ ਕਲਾਂ ਨੂੰ ਵੀ ਇੱਕ ਉਹ ਪ੍ਰੋਗਰਾਮ ਦੇ ਵਿੱਚ ਹਿੱਸਾ ਬਣਨਾ ਜਿਹੜਾ ਸਾਨੂੰ ਮਾਣ ਮਿਲਿਆ, ਵੱਡੀ ਗੱਲ ਮਿਲੀ ਔਰ ਸਾਡੇ ਲਈ ਬਹੁਤ ਵੱਡੀ ਗੱਲ ਸੀ।
ਤਾਂ ਜਾਂਦੇ ਜਾਂਦੇ ਜਿਹੜੇ ਹੋਰ ਪਿੰਡਾਂ ਦੇ ਸਰਪੰਚ ਨੇ, ਉਹਨਾਂ ਨੂੰ ਕੋਈ ਸੰਦੇਸ਼ ਜਾਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ, ਅਸੀਂ ਸਰਪੰਚ ਸਰਪੰਚ ਕਹਾਉਣ ਲਈ ਨਹੀਂ, ਸਾਨੂੰ ਸਰਪੰਚ ਜਦੋਂ ਬਣ ਜਾਂਦੇ ਆ ਤੇ ਜ਼ਿੰਮੇਵਾਰੀਆਂ ਬਣ ਜਾਂਦੀਆਂ ਕਿ ਅਸੀਂ ਆਪਣੇ ਪਿੰਡ ਲਈ ਕੁਝ ਨਿਵੇਕਲੇ ਕੰਮ, ਵੱਖਰੇ ਕੰਮ, ਵਿਕਾਸ ਦੇ ਕੰਮ ਕਰੀਏ, ਕਿਉਂਕਿ ਇਕੱਲਾ ਨਹੀਂ ਤਾਂ ਹੁਣ ਤੱਕ ਸਰਪੰਚਾਂ ਨੂੰ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸੇ ਖਾਵਾਂਗੇ, ਪੈਸੇ ਖਾਣ ਵਾਲੇ ਤੱਕ ਹੀ ਸਮਝਿਆ ਜਾਂਦਾ। ਸਾਨੂੰ ਨਿਵੇਕਲੇ ਕੰਮ ਕਰਨੇ ਚਾਹੀਦੇ ਆ ਤਾਂ ਜੋ ਸਾਡੇ ਪਿੰਡਾਂ ਦਾ ਜਿਹੜਾ ਲੋਕਾਂ ਦਾ ਰੋਜ਼ਮੱਰਾ ਦਾ ਜੀਵਨ ਆ ਉਹਦੇ ਵਿੱਚ ਸੁਖਾਲ ਆ ਸਕੇ, ਲੋਕਾਂ ਦਾ ਜੀਵਨ ਸੌਖਾ ਹੋ ਸਕੇ, ਲੋਕਾਂ ਦੀ ਜ਼ਿੰਦਗੀ ਵਿੱਚ ਸੁਧਾਰ ਹੋ ਸਕੇ, ਲੋਕਾਂ ਦਾ ਰਹਿਣ ਸਹਿਣ ਵਧੀਆ ਹੋ ਸਕੇ। ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਤਾਂ ਜੋ ਲੋਕ ਯਾਦ ਕਰਨ ਕਿ ਫਲਾਨੇ ਸਰਪੰਚ ਨੇ ਆਹ ਕੰਮ ਬਣਿਆ ਸੀ ਤੇ ਪਿੰਡ ਦੀ ਤਕਦੀਰ ਤੇ ਤਸਵੀਰ ਬਦਲੀ ਸੀ। ਸਾਨੂੰ ਪਿੰਡਾਂ ਦੇ ਪੁੱਤ ਬਣ ਕੇ ਕੰਮ ਕਰਨਾ ਚਾਹੀਦਾ ਤਾਂ ਜੋ ਸਾਡਾ ਰੰਗਲਾ ਪੰਜਾਬ, ਸੋਹਣਾ ਪੰਜਾਬ ਬਣ ਸਕੇ। ਤੁਹਾਡਾ ਬਹੁਤ ਧੰਨਵਾਦ, ਤੁਹਾਡੀ ਟੀਮ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਪਿੰਡ ਆਏ।
ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਜਿਵੇਂ ਤੁਸੀਂ ਕਿਹਾ ਕਿ ਮੈਂ ਹਲੇ ਹੋਰ ਉਡਾਰੀਆਂ ਮਾਰਨੀਆਂ, ਤਾਂ ਬਿਲਕੁਲ ਰੱਬ ਤੁਹਾਨੂੰ ਇੰਨਾ ਕੁ ਦੇਵੇ ਕਿ ਤੁਸੀਂ ਬਹੁਤ ਉੱਚੀ ਉਡਾਰੀਆਂ ਮਾਰੋ।
ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤਾਂ ਤੁਸੀਂ ਇੰਟਰਵਿਊ ਸੁਣ ਲਈ, ਤਾਂ ਹੁਣ ਤੁਸੀਂ ਤਸਵੀਰਾਂ ਵੀ ਦੇਖ ਲਈਆਂ, ਤਾਂ ਜ਼ਰੂਰ ਤੁਹਾਨੂੰ ਵੀ ਕਵਾਂਗੇ ਕਿ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ ਪਿੰਡ ਦੇ ਸਰਪੰਚ ਵੱਲੋਂ, ਰਣਸੀਂਹ ਕਲਾਂ ਦੇ ਸਰਪੰਚ ਵੱਲੋਂ, ਪੰਜਾਬ ਨੂੰ ਇੱਕ ਸੋਹਣਾ ਪੰਜਾਬ ਬਣਾਉਣ ਲਈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ।